ਜੀ, ਨਿਊਜ਼ੀਲੈਂਡ ਦੀ ਗ੍ਰੀਨ ਪਾਰਟੀ ਦੀ ਸਾਂਸਦ ਹੈ ਜੀ ਇੱਕ ਗੋਲਰੀਜ਼ ਕਰਮਨ, ਸ਼ਾਪਿੰਗ ਮਾਲ ਦੇ ਵਿੱਚੋਂ ਉਹ ਚੋਰੀ ਕਰਦੀ ਕਹਿੰਦੇ ਫੜੀ ਗਈ ਹੈ।
ਇਸ ਔਰਤ ਨੂੰ ਚੋਰੀ ਕਰਦਿਆਂ ਫੜਿਆ ਗਿਆ ਮਾਲ ਦੇ ਵਿੱਚੋਂ ਤਿੰਨ ਵਾਰ। ਇਸ ਤੋਂ ਪਹਿਲਾਂ ਆਕਲੈਂਡ ਤੇ ਵੈਲਿੰਗਟਨ ਦੇ ਵਿੱਚ ਵੀ ਇਹਨੂੰ ਡਰੈਸ ਚੋਰੀ ਕਰਨ ਦਾ ਦੋਸ਼ ਹੈ ਇਹਦੇ ਉੱਪਰ। ਇੱਕ ਐਡੀ ਵੱਡੀ ਔਰਤ ਜਿਹੜੀ ਕਿ ਮਨੁੱਖੀ ਅਧਿਕਾਰਾਂ ਦੇ ਵਾਸਤੇ ਵੀ ਲੜਦੀ ਰਹੀ ਆ, ਇਹ ਔਰਤ ਜੇਕਰ ਚੋਰੀ ਕਰਦੀ ਫੜੀ ਜਾਵੇ ਤਾਂ ਤੁਸੀਂ ਕੀ ਮੰਨੋਗੇ?
ਹੂੰ
ਚੋਰੀ ਕਰਨਾ ਧਰਮਿੰਦਰ ਜੀ ਇੱਕ ਮਾਨਸਿਕ ਰੋਗ ਹੈ।
ਜੀ।
ਜਿਸ ਬੰਦੇ ਨੂੰ ਇਹ ਮਾਨਸਿਕ ਰੋਗ ਚੰਬੜ ਜਾਵੇ ਨਾ, ਕਿੱਡਾ ਵੀ ਅਮੀਰ ਬੰਦਾ ਹੋਵੇ, ਉਹ ਚੋਰੀ ਕਰਦਾ ਹੈ, ਭਾਵੇਂ ਪੈਨ ਚੋਰੀ ਕਰ ਲਵੇ।
ਹੂੰ
ਇਹ ਔਰਤ ਨੂੰ ਆਪਣੇ ਮਾਨਸਿਕ ਰੋਗ ਦਾ ਇਲਾਜ ਕਰਾਉਣਾ ਚਾਹੀਦਾ।
ਜੀ, ਨਿਊਜ਼ੀਲੈਂਡ ਦੀ ਗ੍ਰੀਨ ਪਾਰਟੀ ਦੀ ਸਾਂਸਦ ਹੈ ਜੀ ਇੱਕ ਗੋਲਰੀਜ਼ ਕਰਮਨ, ਸ਼ਾਪਿੰਗ ਮਾਲ ਦੇ ਵਿੱਚੋਂ ਉਹ ਚੋਰੀ ਕਰਦੀ ਕਹਿੰਦੇ ਫੜੀ ਗਈ ਹੈ ਜੀ।
ਦੇਖੋ ਕਿੱਡੀ ਵੱਡੀ ਗੱਲ ਹੈ। ਕੌਣ ਆ ਇਹ? ਇਹ ਈਰਾਨ ਦੀ ਜਿਹੜੀ ਰਿਫਿਊਜੀ ਆ ਜੀ, ਇਰਾਨੀ ਔਰਤ ਆ ਇਹ, ਰਿਫਿਊਜੀ ਸੀ ਜੀ ਇਹ, ਤੇ 2017 ਵਿੱਚ ਰਿਫਿਊਜੀ ਜੀ, ਫਿਰ ਉਸ ਤੋਂ ਬਾਅਦ ਜਸਟਿਸ ਮਿਨਿਸਟਰ ਬਣੀ ਜੀ ਇਹ।
ਹੂੰ ਹੂੰ
ਨਿਊਜ਼ੀਲੈਂਡ ਦੀ ਜਸਟਿਸ ਮਿਨਿਸਟਰ ਬਣੀ ਹੋਵੇ ਇੱਕ ਔਰਤ ਗੋਲਰੀਜ਼ ਕਰਮਨ। ਇਸ ਔਰਤ ਨੂੰ ਚੋਰੀ ਕਰਦਿਆਂ ਫੜਿਆ ਗਿਆ ਮਾਲ ਦੇ ਵਿੱਚੋਂ ਤਿੰਨ ਵਾਰ। ਇਸ ਤੋਂ ਪਹਿਲਾਂ ਆਕਲੈਂਡ ਤੇ ਵੈਲਿੰਗਟਨ ਦੇ ਵਿੱਚ ਵੀ ਇਹਨੂੰ ਡਰੈਸ ਚੋਰੀ ਕਰਨ ਦਾ ਦੋਸ਼ ਹੈ ਇਹਦੇ ਉੱਪਰ। ਇੱਕ ਐਡੀ ਵੱਡੀ ਔਰਤ ਜਿਹੜੀ ਕਿ ਮਨੁੱਖੀ ਅਧਿਕਾਰਾਂ ਦੇ ਵਾਸਤੇ ਵੀ ਲੜਦੀ ਰਹੀ ਆ, ਇਹ ਔਰਤ ਜੇਕਰ ਚੋਰੀ ਕਰਦੀ ਫੜੀ ਜਾਵੇ ਤਾਂ ਤੁਸੀਂ ਕੀ ਮੰਨੋਗੇ ਉਹਨੂੰ?
ਹੂੰ
ਕੀ ਮੰਨਾਂਗੇ ਜੀ ਆਪਾਂ ਨੂੰ? ਜੇ ਚਰਚਾ ਕਰੀਏ ਤਾਂ ਇੱਕ ਮਿੰਟ ਚਰਚਾ ਕਰੀਏ ਆਪਾਂ।
ਹੂੰ
ਇਹ ਅਸਲ 'ਚ ਇੱਕ ਮਾਨਸਿਕ ਰੋਗ ਹੈ। ਚੋਰੀ ਕਰਨਾ ਧਰਮਿੰਦਰ ਜੀ ਇੱਕ ਮਾਨਸਿਕ ਰੋਗ ਹੈ।
ਜੀ।
ਜਿਸ ਬੰਦੇ ਨੂੰ ਇਹ ਮਾਨਸਿਕ ਰੋਗ ਚੰਬੜ ਜਾਵੇ ਨਾ, ਕਿੱਡਾ ਵੀ ਅਮੀਰ ਬੰਦਾ ਹੋਵੇ, ਉਹ ਚੋਰੀ ਕਰਦਾ ਹੈ, ਭਾਵੇਂ ਪੈਨ ਚੋਰੀ ਕਰ ਲਵੇ।
ਹੂੰ
ਇਹ ਔਰਤ ਨੂੰ ਆਪਣੇ ਮਾਨਸਿਕ ਰੋਗ ਦਾ ਇਲਾਜ ਕਰਾਉਣਾ ਚਾਹੀਦਾ। ਵੈਸੇ ਬੰਦਾ ਲੰਘਿਆ ਜਾ ਰਿਹਾ ਜੀ,
ਹੂੰ
ਵੈਸੇ ਬੰਦਾ ਲੰਘਿਆ ਜਾ ਰਿਹਾ ਤੇ ਉਹਨੇ ਉਹਦੇ ਮਾਨਸਿਕ ਰੋਗ ਆਇਆ, ਚੱਕ ਕੇ ਚੋਰੀ, ਭਾਵੇਂ ਕਿੱਦਾਂ ਵੀ ਅਮੀਰ ਹੋਵੇ, ਚੋਰੀ ਕਰਕੇ ਲੈ ਜਾਂਦਾ ਚੱਕ ਕੇ ਚੋਰੀ। ਇਹ ਅਸਲ 'ਚ ਮਾਨਸਿਕ ਰੋਗ ਆ ਜਿਹਦਾ ਕਿ ਇਲਾਜ ਕਰਾਉਣਾ। ਚੋਰੀ ਕਰਨਾ, ਕਈ ਵਾਰੀ ਗਰੀਬ ਬੰਦਾ ਵੀ ਚੋਰੀ ਨਹੀਂ ਕਰਦਾ, ਸਮਾਨ ਫੜਾ ਦਿੰਦਾ।
ਹੂੰ
ਕਿਸੇ ਬੰਦੇ ਨੂੰ ਮਿਲ ਗਿਆ ਜੀ ਆਪਣਾ ਪੈਸਾ ਮਿਲ ਗਿਆ, ਲੱਖ ਰੁਪਈਆ ਕਿਤੇ ਪਿਆ ਸੀਗਾ, ਤੇ ਉਹਨੂੰ ਪਤਾ ਲੱਗਾ ਜੀ ਫਲਾਣਾ ਬੰਦਾ ਇੱਥੇ ਬੈਠਾ ਸੀਗਾ, ਉਹਨੇ ਵਾਪਸ ਕਰਤਾ, ਉਹਨੂੰ ਕਹਿੰਦੇ ਇਮਾਨਦਾਰੀ ਦੀ ਮਿਸਾਲ ਦੇਤੀ।
ਹੂੰ
ਇਹ ਇੱਕ ਚੰਗਾ, ਇੱਕ ਦੋ, ਜਿਵੇਂ LDL ਹੁੰਦਾ ਨਾ, HDL ਹੁੰਦਾ, ਦੋ ਤਰ੍ਹਾਂ ਦੇ ਕੋਲੈਸਟਰੋਲ ਹੁੰਦੇ ਆ ਦਿਲ ਦੇ ਵਿੱਚ, ਇੱਕ LDL ਹੁੰਦਾ, ਇੱਕ HDL ਹੁੰਦਾ, ਇੱਕ ਗੁੱਡ ਹੁੰਦਾ, ਇੱਕ ਬੈਡ ਹੁੰਦਾ।
ਹੂੰ ਹੂੰ ਹੂੰ
ਇਹ ਕਈਆਂ ਬੰਦਿਆਂ ਵਿੱਚ ਗੁੱਡ ਜਿਹੜਾ ਮਾਨਸਿਕ ਰੋਗ ਹੁੰਦਾ ਜੀ, ਕਈਆਂ ਬੰਦਿਆਂ 'ਚ ਬੈਡ ਮਾਨਸਿਕ ਰੋਗ ਹੁੰਦਾ। ਇਹ ਬੀਬੀ 'ਚ ਬੈਡ ਮਾਨਸਿਕ ਰੋਗ ਹੈ।
ਹੂੰ
ਇਹਨੂੰ ਇਲਾਜ ਕਰਾਉਣਾ ਚਾਹੀਦਾ। ਜਿਹੜਾ ਬੰਦਾ ਵੀ ਕਿਤੇ ਚੋਰੀ ਕਰਦਾ ਨਾ ਜੀ, ਕੋਈ ਨਹੀਂ ਗਰੀਬ ਜਾਂ ਅਮੀਰ ਚੋਰੀ ਕਰਦਾ ਕੋਈ, ਐਦਾਂ ਨਹੀਂ ਗੱਲ, ਕੋਈ ਵੀ ਚੋਰੀ ਕਰ ਸਕਦਾ, ਚੋਰ ਕੋਈ ਵੀ ਹੋ ਸਕਦਾ, ਪਰ ਕਈ ਵਾਰੀ ਸਜ਼ਾ ਮਿਲ ਜਾਂਦੀ ਹੈ ਅਠਾਨੀ ਚੋਰ ਨੂੰ। ਜਿਹੜੇ ਅਠਾਨੀ ਚੋਰੀ ਕੀਤੀ ਉਹ ਸਜ਼ਾ ਉਹਨੂੰ ਮਿਲ ਜਾਂਦੀ ਹੈ, ਵੱਡਿਆਂ ਨੂੰ ਸਜ਼ਾ ਰਹਿੰਦੀ ਹੈ। ਹੁਣ ਇਸ ਔਰਤ ਨੂੰ ਜਦੋਂ ਉਹਨੇ ਰਿਜ਼ਾਈਨ ਕੀਤਾ ਨਾ, ਰਿਜ਼ਾਈਨ ਕਰਦੇ ਉਹਨੇ ਗੱਲ ਲਫ਼ਜ਼ ਆਖੇ ਨੇ, ਬੋਲੇ ਨੇ, ਉਹ ਬੜੇ ਬੜੇ ਹੀ ਕਮਾਲ ਦੇ ਨੇ। ਉਹ ਕਹਿੰਦੀ ਹੈ ਵੀ ਮੈਨੂੰ ਦੁੱਖ ਆ ਕਿ ਮੈਂ ਇਹ ਕੰਮ ਕੀਤਾ, ਮੈਨੂੰ ਦੁੱਖ ਆ ਕਿ ਮੇਰੇ ਕਾਰਨ ਮੇਰੇ ਸਾਥੀਆਂ ਨੂੰ, ਮੇਰੀ ਕਮਿਊਨਿਟੀ ਨੂੰ ਨਮੋਸ਼ੀ ਦੇ ਝੱਲਣੀ ਪਈ ਆ, ਮੈਨੂੰ ਦੁੱਖ ਆ, ਕਹਿੰਦੀ ਇਹ ਗੱਲ ਦਾ। ਬੜੀ ਮੰਨ ਵੀ ਰਹੀ ਆ ਉਹ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।